ਦੋਸਤੋ, ਨਮਸਕਾਰ ਦੋਸਤੋ, ਤੁਹਾਨੂੰ ਅੱਜ ਥਾਣੇ ਸਦਰ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ GNews Media ਤੇ। ਥਾਣੇ ਸਦਰ ਦੇ ਐਸਐਚਓ ਨੇ ਐਸੇ ਗਰੋਹ ਨੂੰ ਕਾਬੂ ਕੀਤਾ ਏ ਜੋ ਲੇਡੀਜ਼ ਜਨਾਨੀਆਂ ਨੂੰ ਟਾਰਗੇਟ ਕਰਦੇ ਸੀ, ਮੋਬਾਈਲ ਖੋਹੰਦੇ ਸੀ, ਉਹਨਾਂ ਦੇ ਪਰਸ ਖੋਹੰਦੇ ਸੀ। ਕੁਝ ਘੰਟਿਆਂ ਦੇ ਵਿੱਚ ਥਾਣਾ ਸਦਰ ਨੇ ਜਿਹੜਾ ਉਸ ਸ਼ਖਸ ਨੂੰ ਕਾਬੂ ਕੀਤਾ, ਜਿਹੜਾ ਮੋਬਾਈਲ ਖੋਹ ਕੇ ਭੱਜਾ ਸੀ, ਬਾਈਪਾਸ ਤੇ ਵੇਚਣ ਲੱਗਾ ਤੇ ਪਰ ਇਸ ਥਾਣੇ ਦੇ ਐਸਐਚਓ ਨੇ ਉਹਨੂੰ ਕਾਬੂ ਜਿਹੜਾ ਕੀਤਾ। ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਹੀ ਚਾਹੀਦਾ ਏ। ਗੱਲਬਾਤ ਕਰਦੇ ਹਾਂ ਏਐਸਆਈ ਸਾਹਿਬ ਨਾਲ, ਕੀ ਕਹਿਣਾ ਏਐਸਆਈ ਸਾਹਿਬ ਦਾ, ਆਓ ਗੱਲਬਾਤ ਕਰਦੇ ਹਾਂ।
ਸਰ, ਜਿਹੜੀ ਥਾਣਾ ਸਦਰ ਨੂੰ ਕਾਮਯਾਬੀ ਮਿਲੀ ਹੈ ਜਾਂ ਲੜਕਾ, ਕੀ ਹੈ ਸਰ ਸਾਰਾ ਮਾਮਲਾ?
ਇਹ 21 ਜੂਨ 2025 ਨੂੰ ਸ਼ਾਮ ਕਰੀਬ 4-5 ਦਾ ਟਾਈਮ ਸੀਗਾ। ਇਹ ਦੋ ਮੋਟਰਸਾਈਕਲ ਸਵਾਰ ਇਹ ਚਲਾ ਰਿਹਾ ਸੀ ਔਰ ਇਹਦੇ ਪਿੱਛੇ ਬੈਠਾ ਸੀ ਵਿਸ਼ਾਲ ਸ਼ਾਲੂ। ਇਹਨਾਂ ਨੇ ਉੱਥੋਂ ਇੱਕ ਸਰੋਜ ਬਾਲਾ ਕੋਲੋਂ ਜਬਰਨ ਇੱਕ ਪਰਸ ਖੋਇਆ ਵਾ, ਖੋਹ ਕੇ ਤੇ ਲੈ ਕੇ ਵਿੱਚ ਪਰਸ ਵਿੱਚ ਮੋਬਾਈਲ ਸੀਗੀ, ਜਿਹਦੇ ਨਾਲ ਦੀ ਸੀਸੀ ਫੁਟੇਜ ਕਢਾਈ ਗਈ ਔਰ ਅਸੀਂ ਆਪਣੇ ਮਾਹਰਾਂ ਕੋਲੋਂ ਉਹਦੀ ਮਦਦ ਲੈ ਕੇ ਫਿਰ ਆਪਾਂ ਇਹਨਾਂ ਦਾ ਜਿਹੜਾ ਫੋਨ ਸੀਗਾ ਜਿਹੜਾ ਸਾਡੀ ਬਰਾਮਦ ਕੀਤਾ ਇਹਦੇ ਕੋਲ, ਆਪਾਂ ਫੋਨ ਦੇ ਜ਼ਰੀਏ ਇਹਨੂੰ ਦੀ ਟਰੈਕ ਤੇ ਲਵਾ ਕੇ ਇਹਦੇ ਵਿਊਜ਼ ਹਾਸਲ ਕੀਤੇ ਨੇ। ਜੋ ਇਹਨਾਂ ਨਾਗ ਕਲਾਂ ਦੀ ਲੋਕੇਸ਼ਨ ਬੋਲੀ, ਨਾਗ ਕਲਾਂ ਫਿਰ ਖਾਸ ਮੁਖਬਰ ਦੇ ਥਾਂ ਤੇ ਆਪਾਂ ਗਏ ਹਾਂ, ਉੱਥੋਂ ਹੀ ਭੱਜ ਕੇ ਅੰਮ੍ਰਿਤਸਰ ਵੇਚਣ ਆਇਆ ਸੀਗਾ, ਜਿਹਨੂੰ ਬਾਈਪਾਸ ਚੌਂਕ ਮਜੀਠਾ ਰੋਡ ਤੋਂ ਆਪਾਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲ ਚੋਰੀ ਦੇ ਬਰਾਮਦ ਕੀਤਾ। ਔਰ ਦੂਜੇ ਦੋਸ਼ੀ ਵਿਸ਼ਾਲ ਵਿਸ਼ਾਲੂ ਨਾਗ ਕਲਾਂ ਦੀ ਭਾਲ ਜਾਰੀ ਹੈ। ਜਿਸ ਤਰ੍ਹਾਂ ਕੋਈ ਸਾਹਮਣੇ ਇਨਫੋਰਮੇਸ਼ਨ ਆਏਗੀ, ਤੁਹਾਨੂੰ ਦਿੱਤੀ ਜਾਏਗੀ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਇਹ ਪਹਿਲੇ ਵੀ ਇੱਥੇ ਕੇਸ ਚੱਲਦਾ ਹੈ ਖੋਹ ਦਾ।
ਅੱਛਾ ਜੀ।
ਇਹਨਾਂ ਦੇ ਬੈਕਗ੍ਰਾਉਂਡ ਇਹੀ ਹੈ ਕਿ ਇਹ ਖੋਹਾਂ ਕਰਦੇ ਨੇ। ਇਲਾਕੇ 'ਚ ਬੜੀ ਇਹਨਾਂ ਦੀ ਦਹਿਸ਼ਤ ਸੀ, ਜਿਹਨਾਂ ਦੇ ਕਰਕੇ ਇਹਨਾਂ ਨਿਗਰਾਨੀ ਕਰਕੇ ਇਹਨਾਂ ਨੂੰ ਬਰਾਮਦ ਕੀਤਾ ਗਿਆ। ਜੋ ਕਾਨੂੰਨੀ ਕਾਰਵਾਈ ਬਣਦੀ ਹੈ ਇਹਨਾਂ ਦੇ ਖਿਲਾਫ ਕੀਤੀ ਜਾਏਗੀ।
ਸਰ, ਕੀ ਸਮੇਂ ਥਾਣਾ ਸਦਰ ਦੀ ਪੁਲਿਸ ਪਹਿਲਾਂ ਵੀ ਬੜੇ ਵਧੀਆ ਕਾਮਯਾਬੀ ਹਾਸਲ ਕਰਦੀ ਤੇ ਹੁਣ ਵੀ ਬੜੀ ਵਧੀਆ ਕਾਮਯਾਬੀ ਹਾਸਲ ਕਰੀ ਹੈ। ਕੁਛ ਹੀ ਦਿਨਾਂ ਦੇ ਵਿੱਚ ਇਹ ਬੰਦਾ ਨੂੰ ਟਰੇਸ ਕੀਤਾ ਜੀ।
ਇਹ ਤਕਰੀਬਨ ਕੋਈ 6-7 ਦਿਨ 'ਚ ਆਪਾਂ ਟਰੇਸ ਕਰ ਲਿਆ ਸੀ ਇਹਨਾਂ ਨੂੰ।
ਸਰ, ਹੋਰ ਵੀ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਜੋ ਵੀ ਹੈਗਾ ਆਪਾਂ ਜੋ proper process according to law, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਸਾਨੂੰ ਹੁਕਮ ਮਿਲਿਆ ਵਾ, ਜੋ ਮਿਲਿਆ ਉਹਦੇ ਮੁਤਾਬਕ ਆਪਾਂ ਟਰੈਕ ਲਾਈ, ਸਾਰੀ ਟੀਮਾਂ ਛੱਡੀਆਂ ਹੋਈਆਂ ਨੇ, ਉਹ ਟੀਮਾਂ ਆਪਣੇ ਵਰਕ ਕਰ ਰਹੀਆਂ। ਜਦੋਂ ਇਨਫੋਰਮੇਸ਼ਨ ਮਿਲਦੀ ਹੈ ਜਾਂ ਟਰੈਕ ਹੋਇਆ ਮੋਬਾਈਲ ਮਿਲ ਜਾਂਦਾ ਵਾ, ਤਾਂ ਉਹਦੇ ਫਿਰ ਰੇਡ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਇਹਨਾਂ ਖਿਲਾਫ ਕੀਤੀ ਜਾਂਦੀ ਹੈ।
ਸਰ, ਪਹਿਲੇ ਇਸ ਜਿਹੜਾ ਨੌਜਵਾਨ ਦਾ ਨਾਮ ਕੀ ਤੇ ਪਹਿਲੇ ਇਹ ਕਿਸ ਚੀਜ਼ ਦਾ ਪਰਚਾ ਹੈਗਾ ਜੀ ਇਸ ਬੰਦੇ ਦਾ?
ਪਹਿਲੇ ਵੀ ਖੋਹ ਦਾ ਪਰਚਾ ਹੈ ਤੇ ਉਹ 13 ਤਰੀਕ ਨੂੰ, 13 ਜੂਨ ਨੂੰ ਬਾਹਰ ਆਇਆ ਹੈ। ਇਹ ਰਾਹੁਲ ਹੈ।
ਜੇਲ੍ਹ 'ਚ ਹੈਗਾ ਸੀ?
ਰਾਹੁਲ ਇਸ ਚਿਕਨੀ ਨਾਂ ਇਹਦਾ।
ਇਹਦਾ ਰਾਹੁਲ ਚਿਕਨੀ ਨਾਮ ਹੈ?
ਰਾਹੁਲ ਚਿਕਨੀ, ਪੁੱਤਰ ਰਣਜੀਤ ਸਿੰਘ, ਵਾਸੀ ਨਾਗ ਕਲਾਂ ਵੱਡੇ, ਮਜੀਠਾ ਰੋਡ।
ਸਰ, ਇਹਦਾ ਪਰਿਵਾਰ ਚੋਂ ਕੌਣ ਹੈ, ਮਤਲਬ ਕੀ ਬੈਕਗ੍ਰਾਉਂਡ ਹੈ ਪਰਿਵਾਰ ਚ ਮੁੰਡੇ ਦਾ?
ਪਰਿਵਾਰ 'ਚ ਇੱਕ ਇਹਦੀ ਭੈਣ ਹੈ, ਇੱਕ ਇਹਦੀ ਮਾਂ ਹੈ, ਇਹਦਾ ਬਾਪ ਆ, ਉਹ ਵੀ ਆਏ ਸੀ। ਉਹ ਕਹਿੰਦੇ ਅਸੀਂ ਖੁਦ ਬੜੇ ਪਰੇਸ਼ਾਨ ਹੈ, ਨਸ਼ਾ ਕਰਦਾ। ਉਹ ਨਸ਼ੇ ਤੋੜ ਵਿੱਚ ਆ ਕੇ ਇਹੋ ਜਿਹੇ ਕੰਮ ਕਰਦਾ, ਜਿਹਦੇ ਨਾਲ ਘਰ ਦੀ ਕਹਿੰਦਾ ਬੜੀ ਬਦਨਾਮੀ ਹੋ ਰਹੀ ਹੈ। 13 ਤਰੀਕ ਜੂਨ ਨੂੰ ਇਹਨੂੰ ਬਾਹਰ ਇਹਨਾਂ ਨੇ ਜ਼ਮਾਨਤ ਕਰਾਈ ਸੀ।
ਔਰ ਤੇ ਹੁਣ ਫਿਰ ਕਹਿੰਦੇ ਅਸੀਂ ਇਹਦੇ ਪਿੱਛੇ ਨਹੀਂ ਆਉਣਾ।
ਸਰ, ਇਹ ਕੁਝ ਪਤਾ ਲੱਗਾ ਕਿ ਕਿਹਨੂੰ ਵੇਚਦੇ ਸੀ, ਜਿਹੜਾ ਕੋਈ ਵੇਚਦਾ, ਜਿਹਨੂੰ ਵੇਚਦੇ, ਕੋਈ ਪਤਾ ਲੱਗਾ ਕਿ ਕਿਹਨੂੰ ਵੇਚਦੇ ਸੀ?
ਅਸੀਂ ਫੋਨ ਇਹਦੇ ਕੋਲ ਫੜਿਆ ਵਾ, ਇਹ ਜਿਹੜਾ ਫੋਨ ਫੜਿਆ ਆਪਾਂ ਇਹਦੇ ਕੋਲ ਬਰਾਮਦ ਕੀਤਾ ਵਾ।
ਅੱਛਾ।
ਔਰ ਦੂਜੇ ਦੀ ਵਿਸ਼ਾਲ ਸ਼ਾਲੂ ਦੀ ਭਾਲ ਜਾਰੀ ਹੈ। ਉਹਦੇ ਕੋਲ ਮੋਟਰਸਾਈਕਲ ਤੇ ਪੈਸੇ ਔਰ ਪਰਸ ਦੀ ਇਨਵੈਸਟੀਗੇਸ਼ਨ ਕੀਤੀ ਜਾਊ। ਜਦੋਂ ਆਪਾਂ ਨੂੰ ਸਾਡੇ ਕੋਲ ਰੇਂਜ 'ਚ ਆ ਗਿਆ, ਉਹ ਆਪਣੀ ਟੀਮਾਂ ਚਲ ਗਈਆਂ, ਉਹਦੇ ਤੋਂ ਉਹਨੂੰ ਫੜ ਅਰੈਸਟ ਕਰਕੇ ਮਾਨਯੋਗ ਅਫਸਰਾਂ ਕੋਲ ਪੇਸ਼ ਕਰਕੇ ਜੋ ਬਣਦੀ ਸਜ਼ਾ ਦਿੱਤੀ ਜਾਏਗੀ।
ਸਰ, ਪਤਾ ਲੱਗਾ ਨਸ਼ਾ ਕਿੱਥੋਂ ਲਿਆਂਦਾ ਸੀ ਜਿਹੜਾ ਵੇਚ ਨਸ਼ੇ ਦਾ ਆਦੀ ਸੀ? ਕੋਈ ਪਤਾ ਲੱਗਾ, ਕੋਈ ਪੁੱਛ ਗਿੱਛ ਕੋਈ ਸਾਹਮਣੇ ਆਇਆ ਕੋਈ?
ਇਹ ਪੁੱਛ ਕੇ ਇਹੀ ਸਾਹਮਣੇ ਆਇਆ ਕਿ ਇਹ ਡਰੱਗਿਸਟ ਲੈਂਦੇ ਸੀ ਔਰ ਇਹਨਾਂ ਨੇ ਪਰਚੀ ਬਣਾਈ ਹੋਈ ਹੈ, ਮਜੀਠਾ ਹਸਪੀਟਲ ਤੋਂ ਇਹ ਨਸ਼ਾ ਛੁਡਾਊ ਕੇਂਦਰ ਚ ਲੈਂਦੇ ਸੀ, ਉਹਦਾ ਹੀ ਨਸ਼ਾ ਕਰਦੇ ਨੇ।
ਠੀਕ।
ਉਹਦਾ ਨਸ਼ਾ ਜਦੋਂ ਨੂੰ ਟੋਟ ਆ ਜਾਂਦੀ ਹੈ।
ਹੁਣ ਸਰ ਤੁਹਾਡੇ ਵੱਲੋਂ ਕੋਰਟ 'ਚ ਪੇਸ਼ ਕਰਾਇਆ ਜਾਏਗਾ?
ਹੁਣ ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾਏਗਾ, ਰਿਮਾਂਡ ਲੈ ਕੇ ਜਿਸ ਜਨ ਬਣਦੀ ਕਾਰਵਾਈ ਕੀਤੀ ਜਾਏ, ਜੇ ਜੁਡੀਸ਼ੀਅਲ ਵੀ ਭੇਜਿਆ ਜਾ ਸਕਦਾ ਵਾ।
ਤੇ ਥਾਣਾ ਸਦਰ ਨੂੰ ਹਮੇਸ਼ਾ ਹੀ ਬੜੀ ਸਫਲਤਾ, ਕੁਛ ਹੀ ਦਿਨਾਂ ਦੇ ਵਿੱਚ ਕਾਫੀ ਲੰਬੇ ਇਹਨਾਂ ਨੇ ਪਰਚੇ ਜਿਹੜੇ ਸੀ ਹੋਰ ਵੀ ਕਾਮਯਾਬੀ ਹਾਸਲ ਕੀਤੀ ਥਾਣਾ ਸਦਰ ਦੀ ਪੁਲਿਸ ਨੇ।
ਠੀਕ ਸਰ, thank you. ਤੁਹਾਡੀ ਦਬੰਗ ਵੀਡੀਓ ਤਾਂ ਦਬੰਗ ਟਾਈਮ ਕੱਢ ਕੇ ਤੁਸੀਂ ਪ੍ਰੈਸ ਸਾਡੇ ਕੋਲ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।